ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਆ ਜਿਹੜਾ ਜਰੂਰ ਦਬਾ ਲਿਆ ਕਰੋ, ਤਾਂ ਕਿ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ ਤੁਹਾਡੇ ਤੱਕ ਜਿਹੜਾ ਨੋਟੀਫਿਕੇਸ਼ਨ ਹੈਗਾ ਉਹ ਆ ਸਕੇ ਤੇ ਤੁਸੀਂ ਮਤਲਬ ਜਦੋਂ ਨੋਟੀਫਿਕੇਸ਼ਨ ਆ ਗਿਆ ਤੁਹਾਨੂੰ ਅਪਲੋਡ ਕਰੀ ਦਾ ਵੀਡੀਓ ਦਾ ਪਤਾ ਲੱਗ ਜਾਊਗਾ ਤੇ ਤੁਸੀਂ ਵੀਡੀਓ ਦੇਖ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਆਪਣੇ ਵਰਕ ਵਾਲੇ ਸੂਟ ਨੇਗੇ। ਤੁਸੀਂ ਇਹਨਾਂ ਨੂੰ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ, ਕਾਟਨ ਤੇ ਵੀ, ਸਿੰਥੈਟਿਕ ਤੇ ਵੀ, ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਲਓ ਜੀ, ਸੂਟ ਦਿਖਾਉਣੇ ਮੈਂ ਸਟਾਰਟ ਕਰ ਦਿਆਂਗੀ, ਤੁਸੀਂ ਦੇਖੋ। ਸਭ ਤੋਂ ਪਹਿਲਾਂ ਜਿਹੜਾ ਸੂਟ ਹੈਗਾ ਉਹ ਰੈਡੀ ਹੋ ਕੇ ਆਇਆ ਹੈਗਾ ਖਾਦੀ ਦੇ ਉੱਪਰ। ਮੇਰੇ ਪਰਪਲ ਸੂਟ ਪਾਇਆ ਹੋਇਆ ਸੀਗਾ, ਉਹਦੇ ਨਾਲ ਦੇ ਜਿਹੜੇ ਸੂਟ ਨੇਗੇ ਇਹ ਰੈਡੀ ਹੋਏ ਨੇਗੇ। ਖਾਦੀ ਦੇ ਉੱਪਰ ਜਿਹੜਾ ਇਹ ਸੂਟ ਹੈ ਬਣ ਕੇ ਆਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਇਹਦਾ ਨੈਕ ਹੈਗਾ ਵਰਕ ਕੀਤਾ ਹੋਇਆ ਜੀ ਆਰੀ ਤੇ ਪਲੱਸ ਮਸ਼ੀਨ ਦਾ ਜਿਹੜਾ ਕੰਮ ਹੈਗਾ ਇਹ ਤੇ ਹੋਇਆ ਹੋਇਆ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਜਿਹੜਾ ਮਤਲਬ ਇਹ ਜਿਹੜਾ ਵਰਕ ਹੈਗਾ ਸਾਰਾ ਹਿੱਪ ਤੇ ਆਊਗਾ, ਹਿੱਪ ਤੇ ਸਾਰੀ ਮਤਲਬ ਚੈਸਟ, ਆਰਮਸ, ਮੋਢਿਆਂ ਤੱਕ ਆਊਗਾ। ਇਸ ਤਰ੍ਹਾਂ ਦੇਖੋ ਇਹ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਦੇਖੋ, ਠੀਕ ਹੈ ਜੀ। ਤੇ ਕੰਮ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਕੰਮ ਦੀ ਜਿਹੜੀ ਤਸੱਲੀ ਹੈਗੀ ਆਪਾਂ ਪੂਰੀ ਉਹ ਹੈਗੀ ਵੀ ਵਧੀਆ ਕੰਮ ਕਰਕੇ ਦੇਵਾਂਗੇ, ਤਸੱਲੀ ਬਖਸ਼ ਕੰਮ ਹੋਊਗਾ ਤੇ ਨੀਟ ਐਂਡ ਕਲੀਨ ਹੋਊਗਾ ਬਿਲਕੁਲ। ਤੁਸੀਂ ਨੇੜੇ ਤੋਂ ਜਿਹੜਾ ਹੈਗਾ ਦੇਖ ਸਕਦੇ ਹੋਗੇ ਕੰਮ ਨੂੰ ਆਪਣੇ ਨੂੰ। ਤੇ ਸੇਮ ਇਹਦੀਆਂ ਬਾਜੂ ਜਿੱਦਾਂ ਮੇਰੀਆਂ ਵਰਕ ਹੋਈਆਂ ਹੋਈਆਂ ਸੀ ਉਦਾਂ ਇਹ ਬਾਹਾਂ ਹੋਈਆਂ ਹੋਈਆਂ ਨੇਗੀਆਂ ਇਸ ਤਰ੍ਹਾਂ ਵਰਕ। ਦੇਖੋ ਜੀ, ਆਰੀ ਪਲੱਸ ਮਸ਼ੀਨ ਦਾ ਇਹ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਠੀਕ ਹੈ ਜੀ। ਦੁਪੱਟਾ ਇਹਦੇ ਨਾਲ ਆਪਾਂ ਹਜੇ ਰੈਡੀ ਕਰਵਾਉਣੇ ਨੇਗੇ। ਤੇ ਸੈਕਿੰਡ ਸੂਟ ਵੀ ਸੇਮ ਇਹਦੇ ਨਾਲ ਦਾ ਹੀ ਹੈ। ਇਹਦੇ ਨਾਲ ਦੇ ਸੂਟ ਆਪਣੇ ਸੱਤ ਤੋਂ ਅੱਠ ਸੂਟ ਰੈਡੀ ਹੋਏ ਨੇਗੇ। ਕੁਛ ਸਿਲਾਈ ਵਾਲੇ ਨੇਗੇ, ਕੁਛ ਰੈਡੀ ਹੋ ਕੇ ਆਏ ਨੇਗੇ, ਕੁਛ ਰੈਡੀ ਹੋ ਰਹੇ ਨੇਗੇ। ਸੇਮ ਕਲਰ ਦੇ ਵਿੱਚ ਹੀ ਹੋਏ ਨੇਗੇ। ਪ੍ਰਾਈਸ ਇਹਦਾ ਪਲੱਸ ਦੁਪੱਟਾ ਲਗਾ ਕੇ ਪਚਵੰਜਾ ਸੌ ਪ੍ਰਾਈਸ ਸੀਗਾ ਇਹਦਾ, ਕਿਉਂਕਿ ਇਹ ਖਾਦੀ ਦੇ ਉੱਪਰ ਬਣਿਆ ਹੋਇਆ। ਇਹਨੂੰ ਤੁਸੀਂ ਕਰੇਪ ਤੇ ਬਣਾਓਗੇ ਘੱਟ ਕਾਸਟ ਹੋ ਜੂ, ਇੱਕ ਹਜ਼ਾਰ ਰੁਪਇਆ ਘੱਟ ਜੂਗਾ। ਲਓ ਜੀ, ਦੇਖੋ ਸੇਮ ਡਿਜ਼ਾਈਨ ਹੋਇਆ ਹੋਇਆ ਹੈਗਾ ਇਸ ਤਰ੍ਹਾਂ ਹੀ। ਲਓ ਜੀ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕੰਮ ਤੁਹਾਨੂੰ ਪੂਰਾ ਐਨ ਸਾਫ਼ ਮਿਲੂਗਾ। ਇਹਨੂੰ ਤੁਸੀਂ ਕੋਈ ਵੀ ਫੈਬਰਿਕ ਤੇ ਕਰਵਾ ਲਓ, ਜਾਰਜਟ ਤੇ ਕਰਵਾਓਗੇ ਉਹ ਤੋਂ ਵੀ ਕਾਸਟ ਘੱਟ ਜੂਗੀ ਇਹਦੀ, ਤੇ ਕਰੇਪ ਤੇ ਕਰਵਾਓਗੇ ਥੋੜੀ ਜਿਹੀ ਕਾਸਟ ਅਪ ਹੋ ਜੂਗੀ। ਤੇ ਇਸ ਕਰਕੇ ਜਿਵੇਂ ਜਿਵੇਂ ਮਤਲਬ ਫੈਬਰਿਕ ਹੁੰਦਾ ਉਹਦਾ ਉਹਦਾ ਰੇਟ ਹੋ ਜਾਂਦੇ ਹੁੰਦੇ ਨੇਗੇ।
ਮੇਰੇ ਨਾਲ ਦਾ ਫਰੋਜੀ ਸੂਟ ਹੈ, ਇਹ ਆਪਾਂ ਜੈਨੀਫਰ ਤੇ ਰੈਡੀ ਕੀਤਾ ਹੈਗਾ ਰਸਟ ਸ਼ੇਡ ਦੇ ਉੱਪਰ। ਤੁਸੀਂ ਦੇਖ ਸਕਦੇ ਹੋਗੇ ਕੰਮ, ਜ਼ੀਰੋ ਟਾਂਕੇ ਦਾ ਸਾਰਾ ਕੰਮ ਹੋਇਆ ਹੋਇਆ ਹੈਗਾ। ਕੰਮ ਤੁਹਾਨੂੰ ਜਿਹੜਾ ਹੈਗਾ ਪੂਰਾ ਐਨ ਨੀਟ ਐਂਡ ਕਲੀਨ ਮਿਲੂਗਾ। ਦੇਖੋ ਜੀ, ਕਿੰਨੇ ਸ਼ੇਡ ਲਾ ਕੇ ਆਪਾਂ ਕੰਮ ਕਰ ਦਿਆਂਗੇ, ਚਾਹੇ ਤੁਹਾਡੇ ਦੋ ਪੈਸੇ ਵੱਧ ਲੱਗ ਜਾਣ ਕੰਮ ਦੇ ਵਿੱਚ, ਕੰਮ ਹੈ ਜਿਹੜਾ ਪੂਰਾ ਤੁਹਾਨੂੰ ਤਸੱਲੀ ਬਖਸ਼ ਮਿਲੂਗਾ। ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ ਇਹ ਘੇਰੇ ਦਾ ਕੰਮ ਹੋਇਆ ਹੋਇਆ ਜੈਨੀਫਰ ਤੇ ਆਪਾਂ ਰੈਡੀ ਕੀਤੇ। ਜੈਨੀਫਰ ਤੇ ਵੀ ਆਪਣੇ ਕਾਫੀ ਸੂਟ ਰੈਡੀ ਹੋਏ ਨੇਗੇ ਤੇ ਮੇਰਾ ਬਲੈਕ ਸੂਟ ਸੀਗਾ। ਲਓ ਜੀ, ਇਦਾਂ ਇਹ ਘੇਰੇ ਦਾ ਕੰਮ ਹੋਇਆ ਹੋਇਆ, ਕੰਮ ਤੁਸੀਂ ਦੇਖ ਸਕਦੇ ਹੋਗੇ। ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾਤਾ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਲਓ ਜੀ, ਮੇਰੇ ਫਰੋਜ਼ੀ ਨਾਲ ਦਾ ਸੂਟ ਹੈਗਾ ਤੇ ਇਦਾਂ ਇਹਦੇ ਮਤਲਬ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਇਹਨੂੰ ਤੁਸੀਂ ਜੈਨੀਫਰ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸਟੱਫ ਹੈ, ਮੂਹਰੇ ਸਮਰ ਦੇ ਵਿੱਚ ਵੀ ਪਾਇਆ ਜਾਂਦਾ, ਬਹੁਤ ਲਾਈਟ weight ਹੈਗਾ ਤੇ ਪ੍ਰਾਈਸ ਇਹਦਾ ਸੇਮ ਰਹੂਗਾ ਪੈਂਤੀ ਸੌ। ਤੁਸੀਂ ਇਹ ਤੇ ਕਰਵਾਓ ਚਾਹੇ ਜੋ ਜਾਰਜਟ ਤੇ ਕਰਵਾਓ, ਠੀਕ ਹੈ ਜੀ। ਇਹਦਾ ਆਪਣੇ ਕੋਲੇ ਕਲਰ ਚਾਰਟ, ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ, ਮੈਂ ਤੁਹਾਨੂੰ ਸ਼ੇਅਰ ਕਰ ਦੂੰਗੀ WhatsApp ਤੇ। ਜਿਹੜੀਆਂ ਭੈਣਾਂ ਰੈਡੀ ਕਰਵਾਉਣਾ ਚਾਹੁੰਦੀਆਂ ਨੇ, ਮੇਰੇ ਤੋਂ ਕਲਰ ਚਾਰਟ ਮੰਗਵਾ ਲਿਓ ਤੇ ਆਪਣਾ ਸੂਟ ਹੈ ਜਿਹੜਾ ਰੈਡੀ ਕਰਵਾ ਲਿਓ। ਲਓ ਜੀ, ਇਹ ਤੇ ਵੀ ਕਾਫੀ ਜ਼ਿਆਦਾ ਉੱਠਿਆ ਹੈਗਾ ਸੂਟ ਰਸਟ ਤੇ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਮੇਰਾ ਬਲੈਕ ਨਾਲ ਦਾ ਸੂਟ ਹੈਗਾ। ਇਹ ਭੈਣ ਨੇ ਮਤਲਬ ਇਹ 'ਤੇ ਕਰਵਾਇਆ ਹੈਗਾ ਫਰੋਜ਼ੀ ਸ਼ੇਡ ਤੇ, ਡਾਰਕ ਫਰੋਜ਼ੀ ਹੈਗਾ। ਦੇਖੋ, ਇਹ ਘੇਰੇ ਦਾ ਕੰਮ ਹੋਇਆ ਹੋਇਆ ਹੈਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨੈਕ ਦਾ ਕੰਮ ਦਿਖਾਉਣੀ ਹੈ। ਸਾਰਾ ਜਿਹੜਾ ਕੰਮ ਹੈ ਆਰੀ ਤੇ ਹੋਇਆ ਹੋਇਆ। ਤੁਸੀਂ ਇਹ ਸ਼ੇਡ, ਇਹ ਪਸ਼ਮੀਨੇ ਤੇ ਹੋਇਆ ਹੋਇਆ ਹੈਗਾ, ਇਹ ਸ਼ੇਡ ਤੇ ਵੀ ਕਰਵਾ ਸਕਦੇ ਹੋਗੇ ਕੰਮ। ਲਓ ਜੀ, ਇੱਦਾਂ ਜਿਹੜਾ ਕੰਮ ਹੈਗਾ ਨੈਕ ਤੇ ਹੋਇਆ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹੈਗੀ। ਥੋੜ੍ਹਾ ਜਿਹਾ ਆਪਾਂ ਕੈਮਰਾ ਉੱਪਰ ਕਰ ਲੈਂਦੇ, ਫਿਰ ਜ਼ਿਆਦਾ ਕਲੀਅਰ ਆਊ। ਲਓ ਜੀ, ਇੱਦਾਂ ਦੇਖੋ ਇਹ ਨੈਕ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਤੇ ਕੰਮ ਦੀ ਫਿਨਿਸ਼ਿੰਗ ਤੁਹਾਡੇ ਸਾਹਮਣੇ ਹੈਗੀ। ਕੰਮ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ। ਕੈਮ ਕਲਰ ਹੈ ਜਿਹੜਾ ਪਰਫੈਕਟ ਆ ਰਿਹਾ ਹੈਗਾ ਸੂਟ ਦਾ। ਇਸ ਤਰ੍ਹਾਂ ਦੇਖੋ, ਜਿੱਦਾਂ ਹਿੱਪ ਤੇ ਚਾਕ ਦਾ ਕੰਮ ਸੀਗਾ ਉੱਦਾਂ ਘੇਰੇ ਦਾ, ਸੌਰੀ, ਉੱਦਾਂ ਇਹ ਤੇ ਹੋਇਆ ਹੋਇਆ ਹੈਗਾ। ਮੇਰਾ ਬਲੈਕ ਸੂਟ ਸੀਗਾ ਸੇਮ, ਇਹਨਾਂ ਨੇ ਕਲਰ ਚੇਂਜ ਕਰਵਾ ਲਿਆ। ਲਓ ਜੀ, ਆਪਾਂ ਇਦਾਂ ਹੀ ਫਰੋਜ਼ੀ ਕਲਰ ਦਾ ਇਹਦੇ ਨਾਲ ਰੱਖਾਂਗੇ ਦੁਪੱਟਾ। ਲਓ ਜੀ, ਕੰਮ ਤੁਸੀਂ ਦੇਖੋ, ਨੇੜੇ ਤੋਂ ਵੀ ਦਿਖਾ ਦੇ, ਸਾਰਾ ਤੁਹਾਨੂੰ ਐਨ ਪੂਰਾ ਸਫਾਈ ਵਾਲਾ ਕੰਮ ਮਿਲੂਗਾ। ਇਹਨੂੰ ਤੁਸੀਂ ਪਸ਼ਮੀਨੇ ਦੇ ਵਿੱਚ ਆਪਣੇ ਲਵੇ ਕਲਰ ਅਵੇਲੇਬਲ ਹੈਗੇ ਨੇ। ਤੁਸੀਂ ਪਸ਼ਮੀਨੇ ਤੇ ਜਿੱਦਾਂ ਕਿ ਹੁਣ ਮੌਸਮ ਚੇਂਜ ਹੋਊਗਾ, ਨਹੀਂ ਕਰਵਾਉਣਾ, ਜਾਰਜਟ ਤੇ ਕਰਵਾ ਲਓ ਤੇ ਕਰੇਪ ਤੇ ਕਰਵਾ ਲਓ, ਹੋਰ ਬਹੁਤ ਸਾਰੇ ਸਟੱਫ ਆਉਂਦੇ ਨੇਗੇ, ਉਹ ਤੇ ਕਰਵਾ ਸਕਦੇ ਹੋਗੇ। ਪਲੱਸ ਬਾਹਾਂ ਤੁਸੀਂ ਦੇਖ ਸਕਦੇ ਹੋਗੇ, ਸੇਮ ਬਾਹਾਂ ਤੇ ਵੀ ਜਿਹੜਾ ਕੰਮ ਹੈਗਾ ਬਹੁਤ ਜ਼ਿਆਦਾ ਹੋਇਆ ਹੋਇਆ ਵੀ ਇੱਦਾਂ ਘੱਟ ਨਹੀਂ ਹੈਗਾ। ਤੇ ਆ ਜਿਹੜਾ ਮਤਲਬ ਫਲਾਰ ਹੈ ਉੱਪਰ ਆ ਜਾਊਗਾ, ਬਹੁਤ ਜ਼ਿਆਦਾ ਸੋਹਣਾ ਵਰਕ ਹੈਗਾ। ਕਾਫੀ ਸੂਟ ਇਹਦੇ ਨਾਲ ਦੇ ਰੈਡੀ ਹੋ ਰਹੇ ਨੇ ਮੇਰੇ ਨਾਲ ਦੇ ਤੇ ਹੋਰ ਵੀ ਹੋ ਰਹੇ ਨੇ, ਬਲੈਕ ਦੇ ਵਿੱਚ ਵੀ ਰੈਡੀ ਹੋ ਰਹੇ ਨੇ ਸੇਮ ਕਾਫੀ। ਲਓ ਜੀ, ਫਰੋਜ਼ੀ ਕਲਰ ਦਾ ਸੂਟ। ਇਸ ਤੋਂ ਬਾਅਦ ਬਾਂਦਨੀ ਦੇ ਵਿੱਚ ਹੈਗਾ।
ਲਓ ਜੀ, ਬਾਂਦਨੀ ਦੇ ਵਿੱਚ ਰੈਡੀ ਕੀਤਾ ਹੈਗਾ ਆਪਾਂ। ਇਹ ਵੀ ਮੇਰਾ ਸੂਟ ਸੀਗਾ, ਪਰ ਉਹ ਸੇਮ ਕਲਰ ਨਹੀਂ ਅਵੇਲੇਬਲ ਹੈਗਾ। ਮੈਂ ਆਪਾਂ ਕਲਰ ਚਾਰਟ ਭੇਜਤੇ ਸੀ ਭੈਣ ਉਹਨਾਂ ਨੂੰ, ਭੈਣ ਉਹਨਾਂ ਨੂੰ ਉਹਨਾਂ ਨੇ ਮਤਲਬ ਕਲਰ ਸਿਲੈਕਟ ਕਰ ਲਿਆ ਸੀਗਾ ਇੱਥੇ ਆਪਣਾ। ਇਸ ਤਰ੍ਹਾਂ ਨੈਕ ਹੋਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਨੈਕ ਬਣਿਆ ਹੋਇਆਗਾ ਸਾਰਾ। ਦੇਖੋ, ਆਹ ਫਲਾਰ ਆ ਜਾਣਗੇ। ਕੰਮ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਕਲੀਨ ਮਿਲੂਗਾ ਤੇ ਤੁਸੀਂ ਆਰੀ 'ਚ ਕਰਵਾਓ, ਮਸ਼ੀਨ 'ਚ ਕਰਵਾਓ, ਚਾਹੇ ਦੀ ਹੈਂਡ ਦੇ ਵਿੱਚ ਕਰਵਾਓ। ਇਸ ਤਰ੍ਹਾਂ ਜਿਹੜਾ ਇਹ ਕੰਮ ਹੈਗਾ, ਇਹ ਚਾਕਾਂ ਤੇ ਆ ਜਾਊਗਾ। ਤੁਸੀਂ ਮੇਰੀ ਵੀਡੀਓ ਕੋਈ ਚੈੱਕ ਕਰ ਸਕਦੇ ਹੋਗੇ, ਸਿਲਾਈ ਕੀਤਾ ਹੋਇਆ ਸੂਟ ਹੈਗਾ, ਇਹ ਚਾਕਾਂ ਤੇ ਆ ਜਾਊਗਾ ਕੰਮ। ਇਸ ਤੋਂ ਬਾਅਦ ਆ ਜਾਊਗਾ ਪੌਂਚਿਆਂ ਤੇ। ਲਓ ਜੀ, ਸੇਮ ਵਰਕ ਇਦਾਂ ਹੀ ਮੇਰੇ ਵਰਕ ਹੋਇਆ ਹੋਇਆ ਹੈਗਾ ਪਾ ਸਲਵਾਰ ਤੇ, ਸੇਮ ਉਦਾਂ ਹੀ ਵਰਕ ਹੋਇਆ ਹੈ ਤੇ ਬਾਂਹ ਤੇ ਕੰਮ ਆ ਜਾਊਗਾ। ਬਾਂਹ ਤੇ ਵੀ ਜੀ ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਕਾਫੀ ਸੂਟ ਇਹਦੇ ਨਾਲ ਦੇ ਨੇ ਜਿਹੜੇ ਤਿਆਰ ਹੋ ਰਹੇ ਨੇਗੇ। ਲਓ ਜੀ, ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਤਿਆਰ ਹੁੰਦਾ ਹੈਗਾ। ਇਸ ਤੋਂ ਬਾਅਦ ਆ ਜਾਊਗਾ ਜੀ ਟੂ ਟੋਨ ਪਸ਼ਮੀਨੇ ਤੇ, ਇਹਦੇ ਨਾਲ ਦਾ ਆਪਣੇ ਕੋਲ ਇੱਕ ਕਲਰ ਅਵੇਲੇਬਲ ਹੈਗਾ ਗਾ। ਤੁਸੀਂ ਦੇਖ ਸਕਦੇ ਹੋਗੇ ਵਰਕ। ਲਓ ਜੀ, ਇਹ ਘੇਰੇ ਦਾ ਕੰਮ ਹੋਇਆ ਹੋਇਆ ਹੈਗਾ। ਸੈਂਟਰ ਦੇ ਵਿੱਚ ਦੇਖੋ ਤੁਸੀਂ, ਇਸ ਤਰ੍ਹਾਂ ਕੰਮ ਆਰੀ ਤੇ ਮਤਲਬ ਮਸ਼ੀਨ ਦਾ ਹੋਇਆ ਹੋਇਆ। ਤੁਸੀਂ ਕੰਮ ਦੇਖ ਲਓ, ਨੀਟ ਐਂਡ ਕਲੀਨ ਹੋਊਗਾ। ਆ ਕਾਰਨਰ ਤੇ ਆ ਜਾਣਗੇ ਦੋਨੇ ਫਲਾਰ ਇਧਰੋਂ ਵੀ। ਤੇ ਜਿਹੜਾ ਆਹ ਵਾਲਾ ਹੈਗਾ, ਇਹ ਵਰਕ ਹੋਇਆ ਹੋਇਆ ਹੈਗਾ ਸਾਰਾ, ਕੋਈ ਲੈਸ ਨਹੀਂ ਲੱਗੀ ਹੋਈ। ਤੁਸੀਂ ਦੇਖ ਸਕਦੇ ਹੋ ਕੰਮ ਹੈ ਜਿਹੜਾ ਲੈਸ ਵਾਂਗੂ ਲੱਗ ਰਿਹਾ ਹੈਗਾ। ਸਾਰੇ ਦੇ ਵਿੱਚ ਇਸ ਤਰ੍ਹਾਂ ਵਰਕ ਆ ਜਾਊਗਾ, ਸੈਂਟਰ ਪੈਨਲ ਨੇਗੇ। ਇਸ ਤਰ੍ਹਾਂ ਜਿਹੜਾ ਘੇਰੇ ਦਾ ਕੰਮ ਆ ਜਾਊਗਾ। ਠੀਕ ਹੈ ਜੀ, ਇਹਦੇ ਮਤਲਬ ਬਾਹਾਂ ਤੇ ਵੀ ਕਾਫੀ ਕੰਮ ਹੈਗਾ। ਇਹ ਬਾਜੂ ਆ ਜਾਣਗੀਆਂ ਇਸ ਤਰ੍ਹਾਂ, ਦੇਖੋ ਬਾਹਾਂ ਬਣੀਆਂ ਹੋਈਆਂ ਨੇਗੀਆਂ। ਇਹਦਾ ਪ੍ਰਾਈਸ ਤੁਸੀਂ ਮੇਰੇ ਤੋਂ WhatsApp ਤੋਂ ਪੁੱਛ ਲਿਓ। ਕਈ ਵਾਰ ਮੈਂ ਪ੍ਰਾਈਸ ਤਾਂ ਨਹੀਂ ਦੱਸਦੀ, ਕਈ ਵਾਰ ਕਿਸੇ ਭੈਣ ਨੇ ਕੋਈ ਫੈਬਰਿਕ ਤੇ ਕਰਾਉਣਾ ਹੁੰਦਾ, ਕਿਸੇ ਨੇ ਕੋਈ ਤੇ ਕਰਵਾਉਣਾ ਹੁੰਦਾ, ਪਰ ਸਾਰੀਆਂ ਭੈਣਾਂ ਲਈ ਰੇਟ ਇੱਕ ਇੱਕ ਹੈ, ਚਾਹੇ ਉਹ ਐਨ ਆਰ ਆਈ ਕਸਟਮਰ ਨੇਗੇ, ਚਾਹੇ ਉਹ ਇੱਧਰੋਂ ਨੇਗੇ ਇੰਡੀਆ ਤੋਂ। ਸਾਰੀਆਂ ਭੈਣਾਂ ਨੂੰ ਰੇਟ ਇੱਕ ਹੀ ਨਾਲ ਦਾ ਹੈਗਾ, ਕੋਈ ਅਲੱਗ-ਅਲੱਗ ਨਹੀਂ ਹੈਗਾ ਆਪਣਾ। ਬਸ ਰੇਟ ਦਾ ਪ੍ਰਾਈਸ ਮੈਂ ਤਾਂ ਨਹੀਂ ਦੱਸਦੀ ਕਿਉਂਕਿ ਘੱਟ ਵੱਧ ਹੋ ਜਾਂਦਾ ਹੈਗਾ ਫੈਬਰਿਕ ਦੇ ਅਕੋਰਡਿੰਗ, ਤਾਂ ਕਰਕੇ ਉੱਥੇ ਮੈਨੂੰ ਦੱਸਣਾ ਸੌਖਾ ਹੈਗਾ। ਕਿਉਂਕਿ ਹੁਣ ਮੈਂ ਇੱਥੇ ਤੁਹਾਨੂੰ ਇਹ ਨਹੀਂ ਦੱਸ ਸਕਦੀ ਹੈਗੀ ਵੀ ਤੁਸੀਂ ਕਰੇਪ ਤੇ ਤੁਹਾਨੂੰ ਇੰਨੇ ਦਾ ਪਊਗਾ ਸੂਟ, ਜਾਰਜਟ ਤੇ ਤੁਹਾਨੂੰ ਇੰਨੇ ਦਾ ਪਊਗਾ ਨਾ। ਤੇ ਕਈ ਭੈਣਾਂ ਦੁਪੱਟਾ ਹੈਗਾ ਜਿਹੜਾ ਸਕਿਪ ਕਰ ਦਿੰਦੀਆਂ ਹੁੰਦੀਆਂ ਨੇਗੀਆਂ, ਤਾਂ ਕਰਕੇ ਹੈ ਨਾ ਕਾਫੀ ਕੁਛ ਕਈ ਵਾਰ ਵਿੱਚ ਸਿਲਾਈ ਵੀ ਕਰਵਾਉਣ ਨੂੰ ਕਹਿੰਦੇ ਨੇ, ਉਹਦੇ ਵਿੱਚ ਮਤਲਬ ਸਟਿਚਿੰਗ ਐਡ ਹੋ ਜਾਂਦੀ ਹੁੰਦੀ, ਕਾਫੀ ਕੁਛ ਘੱਟ ਵੀ ਜਾਂਦਾ, ਕਾਫੀ ਕੁਛ ਵੱਧ ਵੀ ਜਾਂਦਾ ਹੈਗਾ। ਤਾਂ ਕਰਕੇ ਹੈ ਨਾ ਮੈਂ ਸਿੱਧੀ ਤੁਹਾਨੂੰ ਸਾਫ਼ ਸੁਥਰੀ ਜਿਹੀ ਗੱਲ ਦੱਸਾਂ, ਮੈਂ ਤਾਂ ਕਰਕੇ ਇੱਥੇ ਰੇਟ ਨਹੀਂ ਦੱਸਦੀ, ਕਿਉਂਕਿ ਤੁਸੀਂ WhatsApp 'ਤੇ ਪੁੱਛ ਲਿਆ ਕਰੋ ਇਹਨਾਂ ਦੇ ਪ੍ਰਾਈਸ।
ਕੋਈ ਘਾਟ ਵਾਧ ਹੁੰਦੀ ਰਹਿੰਦੀ ਹੈ, ਕੋਈ ਫੈਬਰਿਕ ਚੇਂਜ ਕਰਦੇ ਹੁੰਦੇ ਨੇਗੇ। ਜਿੱਦਾਂ ਕਿ ਮੇਰਾ ਸੂਟ ਪਸ਼ਮੀਨੇ ਤੇ ਵੀ ਬਣਿਆ ਹੋਇਆ ਸੀ, ਕਈ ਭੈਣਾਂ ਨੇ ਖਾਦੀ ਤੇ ਕਰਵਾਇਆ ਹਨਾ, ਉਹ ਇੱਕ ਹਜ਼ਾਰ ਜਿਹੜਾ ਪ੍ਰਾਈਸ ਹੈਗਾ ਵੱਧ ਗਿਆ। ਹੁਣ ਕਈ ਭੈਣਾਂ ਕਰੇਪ ਤੇ ਕਰਵਾਉਣਗੀਆਂ, ਕਈ ਜਾਰਜਟ ਤੇ ਕਰਵਾਉਣਗੀਆਂ, ਕਈ ਜੈਨੀਫਰ ਤੇ ਵੀ ਤੁਸੀਂ ਕਰਵਾ ਸਕਦੇ ਹੋ ਬਲੈਕ ਨਾਲ ਦਾ ਸੂਟ। ਇੱਦਾਂ ਪ੍ਰਾਈਸ ਘਟਦਾ ਵੱਧਦਾ ਰਹਿੰਦਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਸੂਟ ਕਿਵੇਂ ਦੇ ਲੱਗੇ, ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰਿਓ। ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਭੇਜ ਕੇ ਪ੍ਰਾਈਸ ਲੈ ਸਕਦੇ ਹੋਗੇ। ਪ੍ਰਾਈਸ ਜਿਹੜਾ ਚਾਰ ਹਜ਼ਾਰ, ਪੈਂਤੀ ਸੌ, ਪੰਜ ਹਜ਼ਾਰ ਇੱਥੇ ਤੱਕ ਇਹਨਾਂ ਦੀ ਕੋਸਟ ਹੁੰਦੀ ਹੈਗੀ ਮਸ਼ੀਨ ਵਰਕ ਦੀ, ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ। ਤੇ ਤੁਸੀਂ ਪ੍ਰਾਈਸ ਮੇਰੇ ਤੋਂ WhatsApp ਤੇ ਪੁੱਛ ਕੇ ਆਪਣਾ ਜਿਹੜਾ ਗਾ ਕਨਫਰਮ ਕਰ ਸਕਦੇ ਹੋਗੇ ਆਰਡਰ। ਤੇ ਕੋਈ ਵੀ ਹਨਾ ਮੈਨੂੰ ਭੈਣ ਬਾਹਰ ਤੋਂ ਕਾਲ ਆਉਂਦੀ ਨੇ, ਮੈਨੂੰ ਡਾਇਰੈਕਟ ਕਾਲ ਬਹੁਤ ਆਉਂਦੀ ਨੇ ਨਾ, ਪਲੀਜ਼ ਮੇਰੀ ਰਿਕੁਐਸਟ ਹੈਗੀ ਬਾਹਰਲੀਆਂ ਭੈਣਾਂ ਨੂੰ ਵੀ ਤੁਸੀਂ ਹਨਾ WhatsApp ਤੇ ਜ਼ਰੂਰ WhatsApp ਤੇ ਪਲੀਜ਼ ਕਾਲ ਕਰਿਆ ਕਰੋ ਹਨਾ। ਸਾਡੇ ਇੱਧਰੋਂ ਡਾਇਰੈਕਟ ਫੋਨ ਨਹੀਂ ਮਿਲਦੇ ਹੈਗੇ ਕਈ ਵਾਰ, ਤੇ ਤੁਸੀਂ ਪਲੀਜ਼ ਹਨਾ ਮੇਰੀ ਇਹੀ ਰਿਕੁਐਸਟ ਹੈ ਕਿ ਤੁਸੀਂ WhatsApp ਤੇ ਜ਼ਰੂਰ ਮਤਲਬ ਫੋਨ ਕਰਿਆ ਕਰੋ, ਜਾਂ ਫਿਰ ਤੁਸੀਂ ਹਨਾ ਫੋਨ ਕਰਦੇ ਹੋਗੇ ਇੰਡੀਆ ਦੇ ਨੌ ਸਵਾ ਨੌ ਵਜੇ ਤੱਕ ਤੁਸੀਂ ਆਪਣੀ ਕਾਲ ਹੈ ਜਿਹੜੀ ਕਰ ਲਿਆ ਕਰੋ, ਤਾਂ ਫਿਰ ਮੈਂ ਉਸ ਟਾਈਮ ਜਿਹੜਾ ਫੋਨ ਹੈਗਾ ਤੁਹਾਡਾ ਪਿਕ ਕਰ ਲਿਆ ਕਰੂੰਗੀ। ਤੇ ਉਮੀਦ ਕਰਦੇ ਤੁਹਾਨੂੰ ਅੱਜ ਵਾਲੇ ਸੂਟ ਸੋਹਣੇ ਲੱਗੇ ਹੋਣਗੇ। Thank you so ਮੱਚ, ਮੈਨੂੰ ਇੰਨੀ ਸਪੋਰਟ ਕੀਤੀ, ਮੇਰੇ ਚੈਨਲ ਨੂੰ ਸਪੋਰਟ ਕੀਤੀ, ਤੁਸੀਂ ਮੇਰੇ ਤੇ ਟਰਸਟ ਕੀਤਾ ਹਨਾ, ਤੁਸੀਂ ਇੰਨੇ ਇੰਨੇ ਸੂਟ ਮੈਨੂੰ ਆਰਡਰ ਦਿੰਦੇ ਹੋਗੇ, ਤੁਹਾਡਾ ਤਹਿ ਦਿਲੋਂ ਧੰਨਵਾਦ ਟਰਸਟ ਕਰਕੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।